ਇਹ ਹੈ ਰੋਪੜ ਦੇ ਵਿੱਚ ਸਰਹੱਦ ਨਹਿਰ ਤੇ ਬਣਿਆ ਹੋਇਆ ਪੁਲ, ਜੋ ਕਿ ਸ਼ਹਿਰ ਦਾ ਮੁੱਖ ਪ੍ਰਵੇਸ਼ ਦੁਆਰ ਹੈ। ਇੱਥੋਂ ਹੀ ਲੰਘ ਕੇ ਰੋਪੜ ਸ਼ਹਿਰ ਦਾ ਬੱਸ ਸਟੈਂਡ ਆਉਂਦਾ ਹੈ ਤੇ ਇੱਥੋਂ ਹੀ ਗੁਜ਼ਰ ਕੇ ਸਰਕਾਰੀ ਹਸਪਤਾਲ ਸਮੇਤ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਲੋਕਾਂ ਦਾ ਆਉਣਾ ਜਾਣਾ ਹੈ। ਜਦਕਿ ਇਸ ਪੁਲ ਦੇ ਨਾਲ ਰੋਪੜ ਦਾ ਮੁੱਖ ਬਾਜ਼ਾਰ ਜੁੜਿਆ ਹੋਇਆ ਹੈ, ਜਿਸ ਤੇ ਰੋਪੜ ਦੀ ਵੱਡੀ ਆਰਥਿਕਤਾ ਨਿਰਭਰ ਕਰਦੀ ਹੈ। ਜੇਕਰ ਇਸ ਪੁਲ ਨੂੰ ਰੋਪੜ ਦੀ ਲਾਈਫਲਾਈਨ ਕਹਿ ਲਈਏ ਤਾਂ ਇਹ ਗਲਤ ਨਹੀਂ ਹੋਵੇਗਾ। ਪਰ ਮੌਜੂਦਾ ਹਾਲਾਤਾਂ ਵਿੱਚ ਇਸ ਪੁਲ ਤੇ ਲੰਮੇ ਸਮੇਂ ਤੋਂ ਰਿਪੇਅਰ ਨਾ ਹੋਣ ਕਾਰਨ ਇਸ ਦੀ ਹਾਲਤ ਕਾਫੀ ਮਾੜੀ ਹੁੰਦੀ ਜਾ ਰਹੀ ਹੈ। ਇਸ ਪੁਲ ਤੇ ਫੁੱਟਪਾਥ ਅਤੇ ਸੇਫਟੀ ਵਾਲ ਬਦਤਰ ਬਣ ਚੁੱਕੇ ਹਨ ਅਤੇ ਹਾਦਸਿਆਂ ਦਾ ਕਾਰਨ ਵੀ ਬਣ ਰਹੇ ਹਨ। ਜਦਕਿ ਪੁਲ ਦੇ ਫੁੱਟਪਾਥ ਦੀਆਂ ਸਲੈਬਾਂ ਦੀ ਹਾਲਤ ਤਾਂ ਇਹ ਬਣੀ ਹੋਈ ਹੈ ਕਿ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਕੇ ਜਾਨੀ ਨੁਕਸਾਨ ਤੱਕ ਹੋ ਸਕਦਾ ਹੈ। ਪੁਲ ਤੇ ਨਗਰ ਕੌਂਸਲ ਦੇ ਸੈਂਕੜੇ ਟਨ ਭਾਰ ਵਾਲੇ ਪਾਣੀ ਦੇ ਪਾਈਪ ਵੀ ਰੱਖੇ ਹੋਏ ਹਨ। ਸ਼ਹਿਰ ਦੇ ਲੋਕਾਂ ਨੇ ਪ੍ਰਸ਼ਾਸਨ ਦੇ ਕੰਨਾਂ ਤੱਕ ਇਸ ਪੁਲ ਦੇ ਹਾਲਾਤ ਸੁਧਾਰਨ ਦੀ ਆਵਾਜ਼ ਵੀ ਪਹੁੰਚਾਈ ਤਾਂ ਡਿਪਟੀ ਕਮਿਸ਼ਨਰ ਨੇ ਵੀ ਰਿਪੇਅਰ ਕਰਨ ਦਾ ਭਰੋਸਾ ਦੇ ਦਿੱਤਾ। ਪਰ ਕੁਝ ਦਿਨਾਂ ਬਾਅਦ ਹੀ ਅਚਾਨਕ ਪ੍ਰਸ਼ਾਸਨ ਨੇ ਇਸ ਪੁਲ ਨੂੰ ਆਵਾਜਾਈ ਦੇ ਲਈ ਪੱਕੇ ਤੌਰ ਤੇ ਬੰਦ ਕਰਨ ਦੀ ਤਿਆਰੀ ਕਰ ਲਈ, ਜਿਸ ਦੇ ਲਈ ਸਰਕਾਰੀ ਸਾਜ਼ੋ ਸਮਾਨ ਵੀ ਮੌਕੇ ਤੇ ਪਹੁੰਚ ਗਿਆ। ਪਰ ਇਸ ਦੌਰਾਨ ਸ਼ਹਿਰ ਦੇ ਵਪਾਰੀਆਂ ਨੇ ਰੋਸ ਪ੍ਰਗਟਾਇਆ ਤੇ ਸੰਘਰਸ਼ ਕਰਨ ਦੀ ਚੇਤਾਵਨੀ ਦਿੱਤੀ, ਜਿਸ ਤੋਂ ਬਾਅਦ ਸਥਾਨਕ ਵਿਧਾਇਕ ਦਿਨੇਸ਼ ਚੱਢਾ ਨੇ ਵੀ ਇਸ ਮਾਮਲੇ ਵਿੱਚ ਦਖਲ ਦੇ ਕੇ ਵਪਾਰੀਆਂ ਨੂੰ ਸ਼ਾਂਤ ਕੀਤਾ ਤੇ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਹੱਲ ਕੱਢਣ ਦਾ ਭਰੋਸਾ ਦਿੱਤਾ।
ਫੁੱਟਪਾਥ ਬੇਸ਼ੱਕ ਟੁੱਟਿਆ ਹੋਇਆ ਹੈ, ਫੁੱਟਪਾਥ ਦੀ ਕੋਈ ਸੈਟਿੰਗ ਪੁਰਾਣੇ ਟਾਈਮ ਹੋਈ ਸੀਗੀ, ਰਿਪੇਅਰ, ਉਹ ਪਿੱਲਰ ਗਲ ਚੁੱਕੇ ਹੈ, ਉਹਨੂੰ ਹੁਣ ਵੀ ਰਿਪੇਅਰ ਕਰਾਇਆ ਜਾ ਸਕਦਾ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀਗਾ ਵੀ ਪੁਲ ਦੀ ਰਿਪੇਅਰ ਕੀਤੀ ਜਾਵੇ, ਇਹ ਖੜੇ ਪੈਰ ਆ ਕੇ ਚਾਦਰਾਂ ਲੈ ਕੇ, ਪਿੱਲਰ ਲੈ ਕੇ ਉਹਨੂੰ ਬੰਦ ਕਰਨ ਆ ਗਏ। ਤਾਂ ਸਾਡਾ ਪ੍ਰਸ਼ਾਸਨ, ਜਦ ਤੁਸੀਂ ਸਾਨੂੰ ਸੁਣਨਾ ਨਹੀਂ, ਅਸੀਂ ਜਾਈਏ ਕਿੱਥੇ? ਸਾਨੂੰ ਉਮੀਦ ਸੀਗੀ ਵੀ ਸਾਨੂੰ ਪ੍ਰਸ਼ਾਸਨ ਬੁਲਾਊਗਾ ਜਾਂ ਸਾਡੇ ਨਾਲ ਡਿਸਕਸ਼ਨ ਕਰੂਗਾ। ਸੋ ਇਹਨਾਂ ਨਹੀਂ ਸੁਣਿਆ, ਖੜੇ ਪੈਰ ਆ ਕੇ ਲਿਆ ਕੇ ਜਿਵੇਂ ਵੀ ਕਬਜ਼ਾ ਕਰਨਾ ਹੁੰਦਾ ਕਿਤੇ ਜ਼ਮੀਨ ਤੇ ਵੀ ਦੱਬ ਲੋ ਦੱਬ ਲੋ ਕਰਤੀ। ਸੋ ਸਾਡਾ ਜੀ ਸਰਕਾਰ ਨੂੰ, ਪ੍ਰਸ਼ਾਸਨ ਮੂਹਰੇ ਅੱਜ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਤੁਸੀਂ ਲੋਕਾਂ ਦੀ ਸੁਣੋ।
ਵਿਵਾਦ ਵਾਲੀ ਗੱਲ ਕੋਈ ਨਹੀਂ ਹੈ, ਸਿਰਫ ਕਿਤੇ ਨਾ ਕਿਤੇ ਅਧਿਕਾਰੀਆਂ ਦੇ ਵਿੱਚ ਔਰ ਵਪਾਰੀਆਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮਿਊਨੀਕੇਸ਼ਨ ਗੈਪ ਸੀਗਾ, ਕੋਈ ਬੈਠ ਕੇ ਇਹਨਾਂ ਦੀ ਗੱਲ ਨਹੀਂ ਹੋ ਸਕੀ। ਸੋ ਸਾਡਾ ਨੁਮਾਇੰਦਿਆਂ ਦਾ ਕੰਮ ਹੈ ਕਿ ਬੈਠ ਕੇ ਉਹ ਗੱਲ ਕਰਵਾਉਣੀ, ਕੋਈ ਨਾ ਕੋਈ ਜਿਹੜਾ ਬਿਹਤਰ ਹੱਲ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਊਗੀ, ਜਿਵੇਂ ਕਿ ਵਪਾਰੀਆਂ ਦੀ ਮੰਗ ਵੀ ਹੈਗੀ ਹੈ।
ਲੋਕਾਂ ਦੇ ਵਿਰੋਧ ਤੇ ਗੁੱਸੇ ਤੋਂ ਵੱਡੇ ਸੰਘਰਸ਼ ਦੀ ਆਹਟ ਲੈਂਦਿਆਂ ਪ੍ਰਸ਼ਾਸਨ ਨੇ ਇਸ ਪੁਲ ਤੋਂ ਆਵਾਜਾਈ ਬੰਦ ਕਰਨ ਦਾ ਫੈਸਲਾ ਤਾਂ ਫਿਲਹਾਲ ਟਾਲ ਦਿੱਤਾ, ਪਰ ਇਸ ਪੁਲ ਤੇ ਲਿਖ ਕੇ ਲਗਾ ਦਿੱਤਾ ਕਿ ਇਹ ਪੁਲ ਸੁਰੱਖਿਅਤ ਨਹੀਂ ਹੈ, ਜਦਕਿ ਇਸ ਦੇ ਫੁੱਟਪਾਥ ਨੂੰ ਪੱਕੇ ਤੌਰ ਤੇ ਬੰਦ ਕਰਨ ਲਈ ਕੰਡਿਆਲੀ ਤਾਰ ਵੀ ਲਗਵਾ ਦਿੱਤੀ ਗਈ ਹੈ, ਜਿਸ ਤੇ ਲੋਕਾਂ ਨੇ ਇਤਰਾਜ਼ ਪ੍ਰਗਟਾਉਂਦਿਆਂ ਕਿਹਾ ਕਿ ਖਰਾਬ ਚੀਜ਼ ਦਾ ਹੱਲ ਰਿਪੇਅਰ ਕਰਨਾ ਜਾਂ ਨਵਾਂ ਬਣਾਉਣਾ ਹੁੰਦਾ, ਨਾ ਕਿ ਉਸ ਨੂੰ ਬੰਦ ਕਰਨਾ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਪ੍ਰਤੀ ਗੁੱਸਾ ਜ਼ਾਹਿਰ ਕਰਦਿਆਂ ਕਿਹਾ ਕਿ ਅਜਿਹੇ ਕੰਮ ਕਰਨ ਦੀ ਬਜਾਏ ਸਰਕਾਰ ਇਸ ਪੁਲ ਦੀ ਰਿਪੇਅਰ ਕਰੇ ਜਾਂ ਨਵਾਂ ਬਣਾਏ, ਨਾ ਕਿ ਹੋਰ ਹਾਦਸਿਆਂ ਦਾ ਕਾਰਨ ਬਣਾਇਆ ਜਾਵੇ।
ਮਾੜੀ ਕਿਸਮਤ ਰੋਪੜ ਦੀ ਲੋਕਾਂ ਦੀ ਕਿ ਜਿਨ੍ਹਾਂ ਨੂੰ ਇਹੋ ਜਿਹਾ ਮਾੜਾ ਪ੍ਰਸ਼ਾਸਨ ਮਿਲਿਆ ਹੈ, ਮਾੜਾ ਸ਼ਾਸਨ ਮਿਲਿਆ ਹੋਇਆ ਹੈ। ਲਗਭਗ ਪੈਂਤੀ ਸਾਲ ਪਹਿਲਾਂ ਇਹ ਪੁਲ ਦੇ ਉੱਪਰ ਬੜੀਆਂ ਗੱਡੀਆਂ ਲੰਘਣੇ ਮਨਾ ਕਰਤੀਆਂ ਸੀ। ਮਤਲਬ ਪੈਂਤੀ ਸਾਲ ਤੋਂ ਆਪਾਂ ਇਹ ਪੁਲ ਨੂੰ ਉਡੀਕ ਰਹੇ ਆ ਵੀ ਇਹ ਕਦ ਗਿਰੇ। ਇਹਦੀ ਜਗ੍ਹਾ ਪੁਲ ਨਹੀਂ ਸੀ ਲੱਗਣਾ ਚਾਹੀਦਾ ਪੈਂਤੀ ਸਾਲ ਦੇ ਵਿੱਚ। ਇਹ ਪੁਲ ਦੇ ਨਾਲ ਲਗਭਗ ਮੈਂ ਕਹਿੰਦਾ ਵੀ ਸੱਠ ਪਰਸੈਂਟ ਵਪਾਰ ਖਤਮ ਹੋ ਜਾਣਾ ਲੋਕਾਂ ਦਾ, ਦੁਕਾਨਾਂ ਦਾ। ਕਿਆ ਪੁਲ ਨੂੰ ਬੰਦ ਕਰਨਾ ਇੱਕ ਸਿਰਫ ਹੈਗਾ ਇਹਨਾਂ ਕੋਲ? ਇਹਦਾ ਕੋਈ ਸਬਸਟੀਟਿਊਟ ਕਰੋ ਕੋਈ।
ਜਿੰਨੇ ਪੈਸੇ ਤਾਰਾਂ ਤੇ ਲਾ ਰਹੀ ਹੈ ਸਰਕਾਰ, ਮੇਰੇ ਹਿਸਾਬ ਨਾਲ ਤਾਂ ਜੇ ਇੰਨੇ ਕੁ ਪੈਸੇ ਖਰਚ ਕੇ ਸਲੈਬਾਂ ਪਾ ਦੇ ਜ਼ਿਆਦਾ ਵਧੀਆ ਰਹਿਣਾ ਸੀ। ਹੁਣ ਤਾਂ ਲੋਕ ਪੈਦਲ ਵੀ ਨਹੀਂ ਨਿਕਲ ਸਕਦੇ। ਜੇ ਸਲੈਬਾਂ ਪੈ ਜਾਂਦੀਆਂ, ਲੋਕ ਪੈਦਲ ਵੀ ਨਿਕਲ ਸਕਦੇ ਸੀ, ਤਾਂ ਇਹਦੇ ਨਾਲੋਂ ਤਾਂ ਵਧੀਆ ਰਹਿਣਾ ਸੀਗਾ। ਆਹ ਤਾਂ ਕਰਕੇ ਤਾਂ ਬਾਈ ਇੱਕ ਟੈਂਪਰੇਰੀ ਜਿਹਾ ਕੰਮ ਕਰਤਾ, ਨਾ ਬੰਦਾ ਜਾ ਸਕਦਾ ਨਾ ਆ ਸਕਦਾ। ਮਰਨ ਵਾਲਿਆਂ ਨੇ ਤਾਂ ਇਹਦੇ ਨਾਲ ਨਾਲ ਵੱਜ ਵੱਜ ਕੇ ਹੀ ਮਰੀ ਜਾਣਾ ਲੋਕਾਂ ਨੇ।
ਅਸੀਂ ਕਿਹਾ ਸੀ ਮੁਰੰਮਤ ਕਰਨ ਵਾਸਤੇ, ਅਸੀਂ ਪ੍ਰਸ਼ਾਸਨ ਨੂੰ ਮੁਰੰਮਤ ਕਰਨ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਬੰਦ ਕਰਨ ਨੂੰ ਨਹੀਂ ਕਿਹਾ ਸੀ। ਸੋ ਇਸ ਚੀਜ਼ ਦਾ ਨੁਕਸਾਨ ਹੈ, ਫਿਰ ਅਪੀਲ ਕਰਦੇ ਹਾਂ ਕਿ ਇਸ ਨੂੰ ਪੱਟ ਕੇ ਇਹਦੀ ਮੁਰੰਮਤ ਕਰਾਈ ਜਾਵੇ।
ਪ੍ਰਸ਼ਾਸਨ ਨੇ ਭਾਵੇਂ ਕਿ ਇਸ ਪੁਲ ਦੇ ਉੱਤੇ ਆਵਾਜਾਈ ਜਿਹੜੀ ਹੈ ਉਹ ਪੱਕੇ ਤੌਰ ਦੇ ਉੱਤੇ ਬੰਦ ਕਰਨ ਦਾ ਇੱਕ ਫੈਸਲਾ ਜਿਹੜਾ ਲੈ ਲਿਆ ਸੀ, ਪਰ ਲੋਕਾਂ ਦੇ ਰੋਹ ਦੇ ਚਲਦਿਆਂ, ਲੋਕਾਂ ਦੇ ਵਿਰੋਧ ਦੇ ਚਲਦਿਆਂ ਪ੍ਰਸ਼ਾਸਨ ਨੂੰ ਉਸ ਫੈਸਲੇ ਤੋਂ ਹੁਣ ਪਿੱਛੇ ਹਟਣਾ ਪੈ ਰਿਹਾ ਤੇ ਜਿਹੜੇ ਫੁੱਟਪਾਥ ਦੇ ਉੱਤੇ ਉਹ ਜਿਹੜੀ ਫੈਂਸਿੰਗ ਹੈ ਉਹ ਲਗਾਈ ਜਾ ਰਹੀ ਹੈ, ਤਾਂ ਜੋ ਜਿਹੜੀ ਇਸ ਪੁਲ ਦੇ ਉੱਤੇ ਜਿਹੜੀ ਲਾਈਟ ਵਹੀਕਲ ਦੀ ਜਿਹੜੀ ਆਵਾਜਾਈ ਹੈ ਉਹ ਜਾਰੀ ਰਹੇ ਤੇ ਇਹਨਾਂ ਫੁੱਟਪਾਥਾਂ ਦੇ ਉੱਤੇ ਚੱਲਣ ਵਾਲੇ ਲੋਕਾਂ ਦਾ ਨੁਕਸਾਨ ਨਾ ਹੋਵੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਰੋਪੜ।